ਇੱਥੇ ਇੱਕ ਮੈਂਬਰ ਪਾਰਲੀਮੈਂਟ ਲਿਖਿਆ ਹੋਇਆ ਗੱਡੀ ਦੇ ਉੱਤੇ ਔਰ ਗੱਡੀ ਦੇ ਵਿੱਚ ਪੰਜ ਛੇ ਨੌਜਵਾਨ ਨੇ ਔਰ ਇੱਕ ਕੁੜੀ ਹੈ, ਪੈਗ ਸ਼ੈਗ ਲਾ ਰਹੇ ਹੈ। ਔਰ Member of Parliament, ਜਿਹਨੂੰ ਆਪਾਂ ਐਮਪੀ ਕਹਿੰਦੇ ਆ, ਐਮਪੀ Member of Parliament. ਕਿ ਕਿਹਨਾਂ ਦੀ ਗੱਡੀ ਹੈ ਭਾਜੀ ਇਹ?
ਗੁਰਜੀਤ ਸਿੰਘ ਔਜਲਾ ਜੀ ਹੈਗੇ ਨੇ ਨਾ, ਉਹਨਾਂ ਹਾਂ, ਉਹਨਾਂ ਦਾ ਮੈਂ ਐਡਵਾਈਜ਼ਰ ਹਾਂ।
ਗੁਰਜੀਤ ਸਿੰਘ ਔਜਲਾ। ਗੁਰਜੀਤ ਸਿੰਘ ਔਜਲਾ ਜਿਹੜੇ congress ਦੇ ਮੈਂਬਰ ਪਾਰਲੀਮੈਂਟ ਹੈ Amritsar ਤੋਂ।
ਹਾਂ, congress ਦੇ ਮੈਂਬਰ। ਹਾਂਜੀ ਹਾਂਜੀ।
ਨਾ ਉਹ ਗੱਡੀ ਮੇਰੀ ਹੈ, ਨਾ ਇਹ ਬੰਦਾ ਮੇਰਾ ਹੈ। ਨਾ ਉਹ ਗੱਡੀ ਮੇਰੀ ਹੈ, ਨਾ ਇਹ ਬੰਦਾ ਮੇਰਾ ਹੈ। ਮੈਂ ਤੇ ਉਹਨਾਂ ਨੂੰ ਸਿੱਧਾ ਕਿਹਾ ਕਿ ਐਫ ਆਈ ਆਰ ਕਰੋ ਪਹਿਲੀ ਪਹਿਲੀ ਗੱਲ ਤੇ ਹੈ। ਮੈਂ ਤੇ ਉਹਨਾਂ ਨੂੰ ਸਿੱਧਾ ਕਿਹਾ ਕਿ ਐਫ ਆਈ ਆਰ ਕਰੋ ਪਹਿਲੀ ਪਹਿਲੀ ਗੱਲ ਤੇ ਹੈ।
ਗੱਡੀ ਦੇ ਉੱਤੇ Member of Parliament ਲਿਖਿਆ, ਤੁਹਾਨੂੰ ਦਿਖਾ ਰਹੇ ਹਾਂ ਔਰ ਪੀਸੀਆਰ ਮੌਕੇ ਤੇ ਪਹੁੰਚੀ ਹੋਈ ਹੈ। Member of Parliament ਗੱਡੀ ਦੇ ਉੱਤੇ ਲਿਖਿਆ ਹੋਵੇ ਤੇ ਇੱਕ ਆਮ ਜਗ੍ਹਾ ਤੇ ਪਬਲਿਕ ਪਲੇਸ ਦੇ ਉੱਤੇ ਖੜ੍ਹ ਕੇ ਪੈਗ ਲਾ ਰਹੇ ਹੋਣ, ਵਿੱਚ ਇੱਕ ਲੜਕੀ ਹੋਵੇ, ਤਾਂ ਫਿਰ ਤੁਸੀਂ ਵੀ ਦੇਖ ਸਕਦੇ ਹੋ। ਤੁਹਾਨੂੰ ਗੱਡੀ ਦੀ ਦਿਖਾਉਂਦੇ ਹਾਂ ਤਸਵੀਰਾਂ ਕੁਛ ਕਿ Member of Parliament ਗੱਡੀ ਦੇ ਉੱਤੇ ਲਿਖਿਆ ਹੋਇਆ ਹੈ। ਭਾਰਤ ਦਾ ਮੈਂਬਰ ਪਾਰਲੀਮੈਂਟ ਕਿਸੇ ਪਬਲਿਕ ਪਲੇਸ ਤੇ ਖੜ੍ਹ ਕੇ ਜੇ ਐਦਾਂ ਪੈਗ ਲਾਏਗਾ ਤਾਂ ਆਪਾਂ ਕਹਿ ਸਕਦੇ ਹਾਂ ਕਿ ਦੇਖੋ ਪੀਸੀਆਰ ਦੀ ਗੱਡੀ ਪਹੁੰਚੀ ਹੋਈ ਹੈ ਔਰ ਤਸਵੀਰਾਂ ਤੁਸੀਂ ਸਪਸ਼ਟ ਦੇਖ ਸਕਦੇ ਹੋ, Member of Parliament ਲਿਖਿਆ ਹੋਇਆ ਹੈ।
ਤਾਂ ਬੀਤੀ ਦੇਰ ਰਾਤ mohali ਦੇ ਵਿੱਚ ਇੱਕ ਹਰਿਆਣਾ ਨੰਬਰ ਦੀ ਚਿੱਟੇ ਰੰਗ ਦੀ ਗੱਡੀ ਮਿਲੀ ਹੈ, ਜਿਸ ਦੇ ਵਿੱਚ ਚਾਰ ਤੋਂ ਪੰਜ ਨੌਜਵਾਨ ਇੱਕ ਕੁੜੀ ਦੇ ਨਾਲ ਮੌਜੂਦ ਹੁੰਦੇ ਨੇ ਔਰ ਇਸ ਗੱਡੀ ਦੇ ਉੱਪਰ Member of Parliament ਲਿਖਿਆ ਹੁੰਦਾ ਔਰ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੀਸੀਆਰ ਦੀ ਗੱਡੀ ਵੀ ਖੜੀ ਹੈ। ਦੱਸਦੀ ਕਿ ਜਦੋਂ ਇਸ ਬਾਰੇ ਸਾਡੀ ਟੀਮ ਨੂੰ ਸ਼ੱਕ ਹੋਇਆ ਤਾਂ ਟੀਮ ਨੇ ਜਾ ਕੇ ਜਦੋਂ ਪਤਾ ਕੀਤਾ ਕਿ ਗੱਡੀ ਕਿਸ ਐਮਪੀ ਦੀ ਹੈ, ਤਾਂ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਨੇ ਕਿਹਾ ਕਿ ਗੱਡੀ Amritsar ਦੇ congress ਜੋ Member of Parliament ਨੇ gurjeet aujla, ਉਹਨਾਂ ਦੀ ਗੱਡੀ ਹੈ ਔਰ ਮੈਂ ਉਹਨਾਂ ਦਾ ਲੀਗਲ ਐਡਵਾਈਜ਼ਰ ਹਾਂ। ਜਦੋਂ ਇਸ ਬਾਰੇ ਸਾਡੀ ਟੀਮ ਨੂੰ ਸ਼ੱਕ ਹੋਇਆ ਤਾਂ ਉਹਨਾਂ ਨੇ ਫਿਰ ਜਿਹੜਾ ਕਿ Amritsar ਦੇ ਐਮਪੀ ਨੇ gurjeet aujla, ਉਹਨਾਂ ਦੇ ਨਾਲ ਫੋਨ ਤੇ ਗੱਲਬਾਤ ਕੀਤੀ। ਗੱਲਬਾਤ ਦੇ ਦੌਰਾਨ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਕੀ ਇਹ ਗੱਡੀ ਤੁਹਾਡੀ ਹੈ, ਤਾਂ ਉਹਨਾਂ ਨੇ ਕਿਹਾ ਕਿ ਉਹ ਇਹਨਾਂ ਲੋਕਾਂ ਨੂੰ ਜਾਣਦੇ ਵੀ ਨਹੀਂ ਔਰ ਇਹ ਗੱਡੀ ਜਿਹੜੀ ਉਹ ਸਾਡੀ ਨਹੀਂ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਐਮਪੀ gurjeet aujla ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਤਿ ਸ੍ਰੀ ਅਕਾਲ ਸਰ, ਮੈਂ ਜਗਤਾਰ ਸਿੰਘ ਗੱਲ ਕਰ ਰਿਹਾ Nirpakh Post ਚੈਨਲ ਚੰਡੀਗੜ੍ਹ ਤੋਂ ਜੀ। ਰਾਤੀ ਇੱਕ ਵੀਡੀਓ ਬਣਾਈ ਸੀ ਸਾਡੇ ਚੈਨਲ ਤੇ, ਕੁਝ ਨੌਜਵਾਨ ਸੀ, ਇੱਕ ਲੜਕੀ ਸੀ ਔਰ ਸ਼ਰਾਬ ਪੀ ਰਹੀ ਸੀ ਗੱਡੀ ਦੇ ਵਿੱਚ, Member of Parliament ਲਿਖਿਆ ਸੀ। ਜਦੋਂ ਸਾਡੇ ਪੱਤਰਕਾਰ ਨੇ ਉਹਨੂੰ ਪੁੱਛਿਆ ਕਿ ਇਹ ਗੱਡੀ ਕਿਸ ਦੀ ਹੈ ਤਾਂ ਉਹਨਾਂ ਨੇ ਤੁਹਾਡਾ ਨਾਮ ਲਿਆ ਜੀ, ਗੁਰਜੀਤ ਸਿੰਘ ਔਜਲਾ ਐਮਪੀ Amritsar, ਤੁਹਾਡਾ ਨਾਮ ਲਿਆ ਸਰ।
ਹੈਲੋ।
ਸਰ, ਤੁਹਾਡਾ ਇਸ ਗੱਡੀ ਨਾਲ ਕੋਈ ਸੰਬੰਧ ਹੈ ਸਰ?
ਭਾਜੀ ਗੱਲ ਦੇਖੋ, ਨਾ ਉਹ ਗੱਡੀ ਮੇਰੀ ਹੈ, ਨਾ ਇਹ ਬੰਦਾ ਮੇਰਾ ਹੈ।
ਜੀ।
ਇਹਨੇ ਮਿਸਯੂਜ਼ ਕੀਤਾ ਨਾਂ ਦਾ ਵੀ ਔਰ ਗੱਡੀ ਦਾ, ਆਪਣਾ ਮੈਂਬਰ ਪਾਰਲੀਮੈਂਟ ਦਾ ਲਿਖ ਕੇ ਵੀ ਔਰ ਇੱਕ ਸਾਈਡ ਤੇ ਲੱਗਾ ਹੈ।
ਜੀ।
ਸੋ ਉਹਦੀ ਮੈਂ ਕੰਪਲੇਂਟ ਐਸਐਸਪੀ ਨੂੰ ਕਰ ਦਿੱਤੀ ਹੈ। ਐਫ ਆਈ ਆਰ ਹੋਈ ਕਿ ਲੌਜ, ਉਹ ਕਹਿੰਦੇ ਕਰ ਦਿੰਦੇ ਆ। ਮੈਂ ਕਿਹਾ ਐਫ ਆਈ ਆਰ ਲੌਜ ਕਰੋ ਤੇ ਇਹਦੀ ਇਨਕੁਆਇਰੀ ਕਰੋ ਕੋਈ। ਇਹਦੇ ਕੋਲ ਇਹ ਕੀ ਗਲਤ ਕੰਮ ਕਰਦਾ ਹੈ ਕਿ ਇਹਨੂੰ ਮੈਂਬਰ ਪਾਰਲੀਮੈਂਟ ਲਿਖ ਕੇ ਗੱਡੀ ਲਈ ਫਿਰਦਾ ਹੈ, ਕੌਣ ਹੈ?
ਕਿਉਂਕਿ ਜੋ ਇਹਦੀ ਹਿਸਟਰੀ ਵੇਖੀ, ਐਨ ਜੀ ਓ ਚਲਾਉਂਦਾ ਹੈ ਕੋਈ, ਪਤਾ ਨਹੀਂ ਕਿਹੜੀ ਐਨ ਜੀ ਓ ਚਲਾਉਂਦਾ ਹੈ।
ਬਿਲਕੁਲ ਸਰ। ਜੀ। ਜੀ।
ਤੇ ਜਿਹੜੇ ਐਨ ਜੀ ਓ ਚਲਾਉਣ ਵਾਲੇ ਬੰਦਿਆਂ ਨੂੰ ਤਾਂ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਹੁੰਦੀ। ਜਿੱਦਾਂ Member of Parliament ਐਂਬਲਮ ਲਾਉਣਾ, ਤੁਸੀਂ ਉਹਦੇ 'ਤੇ ਝੰਡਾ ਲਾ ਕੇ ਤੁਰੇ ਫਿਰਨਾ, ਫਿਰ ਦੱਸਣਾ ਮੈਂ ਉਹਦਾ ਲੀਗਲ ਐਡਵਾਈਜ਼ਰ ਹਾਂ।
ਬਿਲਕੁਲ
ਕੋਈ ਪਿਛਲੇ ਪਿਛਲੇ ਕੋਈ ਪਿਛਲੇ ਕੋਈ ਦੋ ਚਾਰ ਸਾਲ 'ਚ ਮਤਲਬ ਮੇਰੇ ਨਾਲ ਕੋਈ ਫੋਨ 'ਤੇ ਗੱਲ ਹੋਈ ਹੋਵੇ ਦੱਸੇ, ਕੋਈ ਇਲੈਕਸ਼ਨ ਨਹੀਂ ਲੰਘੀ ਕਿਤੇ ਇਲੈਕਸ਼ਨ ਜਿਹਦੀ ਕੋਈ ਫੋਟੋ ਹੋਵੇ ਦੱਸੇ।
ਬਿਲਕੁਲ ਸਰ, ਉਹ ਲੀਗਲ। ਜੀ। ਇਹ ਆਪਣੇ ਆਪਣੇ ਆਪ ਨੂੰ ਲੀ- ਤੁਹਾਡਾ ਲੀਗਲ ਐਡਵਾਈਜ਼ਰ ਕਹਿ ਰਿਹਾ ਸੀ ਕਿ ਮੈਂ ਦਿੱਲੀ ਬੈਠਾ ਤੇ
ਜਦੋਂ ਮੈਂ ਕਿਹਾ ਜੀ ਮੈਂ ਕਿਹਾ ਜੀ ਮੈਂ ਤਾਂ ਕਿਹਾ ਵੀ ਇਨਵੈਸਟੀਗੇਟ ਕਰੋ ਕਿ ਇਹਨੇ ਕਿਹਾ ਕਿਵੇਂ ਹੈ, ਕਿੰਨੇ ਇਹਨੂੰ ਕਹਿਣ ਨੂੰ ਕਿਹਾ ਵੀ ਤੂੰ ਕਹਿ।
ਤੇ ਤੁਸੀਂ ਸਰ ਫਿਰ ਇਹ ਅਹ, ਪੁਲਿਸ ਕਾਰਵਾਈ ਚਾਹੁੰਦੇ ਹੋ ਇਸ ਇਸ ਬੰਦੇ ਖਿਲਾਫ?
ਮੈਂ ਨਾ ਜੀ ਇਹਦੇ ਇਹ ਤੇ ਮੈਂ ਕੰਪਲੇਂਟ ਦੇ ਵੀ ਦਿੱਤੀ ਹੈ, ਮੇਲ ਕਰਤੀ ਉਹਨਾਂ ਨੂੰ ਕੰਪਲੇਂਟ ਐਸਐਸਪੀ ਨੂੰ। ਐਫ I R ਕੱਟਣ ਲਈ ਕਿਹਾ।
ਜੀ ਸਰ।
ਮੈਂ ਤੇ ਉਹਨਾਂ ਨੂੰ ਸਿੱਧਾ ਕਿਹਾ ਕਿ ਐਫ ਆਈ ਆਰ ਕਰੋ ਪਹਿਲੀ ਪਹਿਲੀ ਗੱਲ ਤੇ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮੇਰਾ ਹੋਵੇ, ਕਿਸੇ ਦਾ ਵੀ ਨਾਂ ਲਿਆ ਹੋਵੇ, ਜਦੋਂ ਉਹਦੇ ਕੋਲ ਐਮ ਪੀ ਹੈ ਹੀ, ਐਮ ਪੀ ਦੀ ਗੱਡੀ ਹੈਗੀ, ਕਿਸੇ ਦਾ ਵੀ ਨਾਂ ਲੈ ਲੂਗਾ ਕੋਈ ਲਾ ਕੇ।
ਬਿਲਕੁਲ ਜੀ, ਉੱਤੇ ਰਹਿ- ਪੂਰੇ ਮੋਟੇ ਅੱਖਰਾਂ ਦੇ ਵਿੱਚ ਉਹਨੇ Member of Parliament ਲਿਖਿਆ।
ਮੈਂ ਦੇਖਿਆ ਮੈਂ ਦੇਖਿਆ ਮੈਂ ਤੇ ਹੈਰਾਨ ਸੀ, ਕਿਉਂਕਿ ਮੇਰੇ ਕੋਲ ਵੀ ਇੰਡੀਵਰ ਸੀ। ਮੈਂ ਕਿਹਾ ਮੇਰੀ ਗੱਡੀ ਤੇ ਘਰੇ ਹੈ ਤੇ ਇਹ ਗੱਡੀ ਕਿਹੜੇ ਲਾਤੀ? ਮੈਂ ਕਿਹਾ ਕਿਹੜੇ ਕੋਈ ਕੋਈ ਪਤਾ ਨਹੀਂ ਕੋਈ ਨੰਬਰ ਵੀ ਉਹੋ ਜਿਹਾ ਲਾ ਲੇ, ਇਹੋ ਜਿਹੇ ਬੰਦਿਆਂ ਦਾ ਕੀ ਲੈਣਾ।
ਬਿਲਕੁਲ ਜੀ, ਨੰਬਰ ਐਦਾਂ ਦੇ ਸ਼ਾਤਰ ਦਿਮਾਗ ਲੋਕ ਨੰਬਰ ਵੀ ਵਰਤ ਸਕਦੇ ਆ ਸਰ।
ਹਾਂ, ਇਹਦਾ ਉਹ ਦੇਖਿਆ ਜੀ, ਇਹਦਾ ਜਿਹੜਾ ਐਨ ਜੀ ਓ ਚਲਾਉਂਦਾ ਵਾ, ਇਹ ਸਾਨੂੰ ਜਦੋਂ ਕਿਸਾਨੀ ਸੰਘਰਸ਼ ਸੀ ਉਦੋਂ ਵੀ ਇਹ ਇਹ ਇੱਕ ਵਾਰੀ ਮੇਰਾ ਖਿਆਲ ਕਦੇ ਆਇਆ ਉੱਥੇ ਸਾਡੇ ਨਾ ਸੰਘਰਸ਼ ਦੇ ਉੱਤੇ, ਤੇ ਉਹ ਪੱਟੀ ਬੰਨ੍ਹਦਾ ਸੀ ਵੀ ਫੁੱਟਪਾਥ 'ਤੇ। ਮੈਂ ਤੇ ਬਿੱਟੂ ਜਦੋਂ ਸੁੱਤੇ ਸੀ ਨਾ, ਇਹਨੂੰ ਲੱਗਾ ਕਿ ਸ਼ਾਇਦ ਕੋਈ ਫੁੱਟਪਾਥ 'ਤੇ ਜੀ ਮੈਂ ਪੱਟੀਆਂ ਬੰਨ੍ਹਦਾ ਸਾਡੇ ਮਨ 'ਚ।
ਜੀ।
ਮੈਂ ਕਿਹਾ ਚੰਗਾ ਹੋਣਾ, ਪਰ ਅੱਜ ਜਿੱਦਾਂ ਜਿੱਦਾਂ ਇਹਦੀ ਹਰਕਤ ਹੈ, ਇਹ ਤੇ ਇਹ ਤੇ ਗਲਤ ਬੰਦੇ ਨੇ, ਇਹ ਤੇ ਠੱਗੀਆਂ ਮਾਰਨ ਵਾਲੇ ਲੋਕ ਨੇ, ਜੋ ਮੈਨੂੰ ਮਹਿਸੂਸ ਹੁੰਦਾ ਹੈ ਕਿ ਇਹੋ ਜਿਹੀਆਂ ਚੀਜ਼ਾਂ ਜਦੋਂ ਕਰਦੇ ਨੇ।
ਜੀ।
ਨਹੀਂ ਤੇ ਉਹ ਜਿੰਨੇ ਤੇ ਇੱਕ ਇੱਕ ਜਿਹੜਾ ਜਿਹੜਾ ਐਨ ਜੀ ਓ ਚਲਾਉਣ ਵਾਲਾ ਬੰਦਾ, ਉਹਨੂੰ ਕੀ ਲੋੜ ਹੈ ਇਹੋ ਜਿਹੀਆਂ ਚੀਜ਼ਾਂ ਕਰਨ ਦੀ ਜੀ?
ਬਿਲਕੁਲ ਸਰ। ਤੇ ਰਾਤੀ ਇਹਨਾਂ ਦੀ ਗੱਡੀ ਦੇ ਵਿੱਚ ਮਤਲਬ ਇਹ ਇੱਕ ਲੜਕੀ ਸੀ, ਚਾਰ ਪੰਜ ਲੜਕੇ ਸੀ ਔਰ ਇਹ ਸ਼ਰੇਆਮ ਸ਼ਰਾਬ ਪੀ ਰਹੇ ਸੀ, ਬੇਸਬਾਲ ਲੈ ਕੇ ਘੁੰਮ ਰਹੇ ਸੀ। ਅਸੀਂ ਇਹਨਾਂ ਨੂੰ ਪੰਦਰਾਂ ਮਿੰਟ ਬਾਅਦ ਕੀਤਾ, ਉਸ ਤੋਂ ਬਾਅਦ ਫਿਰ ਅਹ, ਇਹਨਾਂ ਦੀ ਵੀਡੀਓ ਬਣਾਉਣੀ ਸ਼ੁਰੂ ਕੀਤੀ ਹੈ ਤਾਂ ਕਿ ਅ, ਦੇਖੋ ਤੁਹਾਡਾ ਸਾਰੇ ਕਿਤੇ ਵੱਡਾ ਨੁਕਸਾਨ ਵੀ ਕਰ ਸਕਦੇ ਸੀ। ਅੱਜ ਤੁਹਾਡਾ ਇਹਨਾਂ ਨੇ ਛੋਟੀ ਗੱਲ ਤੇ ਨਾਮ ਲਿਆ।
ਮੈਂ ਨਹੀਂ ਨਹੀਂ ਮੈਂ ਪੁਲਿਸ ਨੂੰ ਇਹੀ ਕਿਹਾ, ਮੈਂ ਕਿਹਾ ਕੱਲ੍ਹ ਨੂੰ ਕੋਈ ਕੋਈ ਇਲੀਗਲ ਕੋਈ ਚੀਜ਼ ਫੜੀ ਜਾਵੇ, ਉਹ ਰਿਸਪੌਂਸੀਬਲ
ਬਿਲਕੁਲ।
ਸਾਡੀ ਉਹ ਨਾ ਚੱਲ ਜੇ, ਗਲਤ ਨਾ ਲੱਗ ਕੇ, ਉਹ ਤੇ ਗਲਤ ਗੱਲ ਹੈ ਨਾ ਜੀ। ਜਦੋਂ ਅਸੀਂ ਉਹ ਬੰਦਾ ਸਾਡੇ ਤਾਲੁਕ 'ਚ ਨਹੀਂ ਹੈਗਾ,
ਜੀ ਜੀ। ਬਹੁਤ ਬਹੁਤ
ਅਸੀਂ ਤੇ ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਪਬਲਿਕ ਫਿਗਰ ਹੈ, ਸਾਡੇ ਨਾਲ ਤਾਂ ਚਲੋ ਰੋਜ਼ ਹੀ ਬੰਦੇ ਮਿਲਦੇ ਨੇ, ਰੋਜ਼ ਹੀ ਸਾਡੇ ਨਾਲ ਫੋਟੋ ਹੁੰਦੀਆਂ ਨੇ, ਉਹ ਨਹੀਂ ਕੋਈ ਮਸਲਾ।
ਜੀ ਜੀ।
ਬਟ ਜਦੋਂ ਕੋਈ ਇੱਕ ਬੰਦਾ ਸਪੈਸ਼ਲ ਸਾਡਾ ਲੈ ਕੇ ਜੀ ਮੈਂ ਲੀਗਲ ਐਡਵਾਈਜ਼ਰ, ਲੀਗਲ ਐਡਵਾਈਜ਼ਰ ਕੋਈ ਛੋਟੀ ਪੋਸਟ ਹੁੰਦੀ ਜੀ ਕਿਸੇ ਦਾ?
ਬਿਲਕੁਲ ਸਰ, ਬਿਲਕੁਲ ਬਿਲਕੁਲ ਬਿਲਕੁਲ।
ਵੀ ਮਤਲਬ ਮੂੰਹ ਚੁੱਕ ਕੇ ਜਿੱਧਰ ਨੂੰ, ਇਹਦਾ ਮਤਲਬ ਇਹ ਕੋਈ ਗਲਤ ਕੰਮ ਵੀ ਕਰਦਾ ਹੋਊਗਾ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਮੈਂ ਮੇਰਾ ਮੇਰਾ ਕੰਸਰਨ ਇਸ ਚੀਜ਼ ਨਾਲ ਆ ਵੀ ਇਨਕੁਆਇਰੀ ਕਰਕੇ ਜਿਹੜੇ ਗਲਤ ਕੰਮ ਇਹ ਕਰਦਾ ਇਹਨੂੰ ਨੰਗਿਆ ਕਰੋ,
ਬਿਲਕੁਲ ਜੀ, ਬਿਲਕੁਲ। ਅਸੀਂ ਵੀ ਚਾਹੁੰਦੇ ਹਾਂ।
ਦੱਸੋ ਲੋਕਾਂ ਨੂੰ ਵੀ ਇਹ ਗਲਤ ਬੰਦਾ, ਕਿਉਂਕਿ ਉਹਨੂੰ ਲੋੜ ਹੀ ਨਹੀਂ ਸੀ ਸਾਡਾ ਲਾਉਣ ਦੀ, Member of Parliament ਲਿਖਣ ਦੀ।
ਬਟ ਬਿਲਕੁਲ ਮੋਟੇ ਅੱਖਰਾਂ ਦੇ ਵਿੱਚ Member of Parliament ਲਿਖ ਕੇ ਫਿਰ ਉਸ ਤੋਂ ਬਾਅਦ ਤੁਹਾਡਾ ਨਾਮ ਮਿਸਯੂਜ਼ ਕਰਨਾ ਔਰ ਗੱਡੀ ਦੇ ਵਿੱਚ ਲੜਕੀਆਂ ਲੈ ਕੇ ਘੁੰਮਣਾ, ਐਦਾਂ ਦਾ ਕੰਮ ਸ਼ੋਭਾ ਹੀ ਨਹੀਂ ਦਿੰਦਾ ਇੱਕ ਗੁਰਸਿੱਖ ਇਨਸਾਨ ਨੂੰ, ਭਾਵੇਂ ਕੋਈ ਵੀ ਹੁੰਦਾ ਉਹ।
ਹਾਂ,
ਔਰ
ਮੈਂ ਨਾ ਜੀ ਮੈਂ ਮੈਂ ਮੇਰੀ ਮੇਰੇ ਨਾਲ ਕਦੀ ਫੋਨ 'ਤੇ ਆ ਕਦੀ ਗੱਲ ਵੀ ਹੋਈ ਹੋਵੇ, ਪਤਾ ਹੋਵੇ ਵੀ ਆ ਫੋਨ 'ਤੇ ਗੱਲ ਕੀਤੀ।
ਬਿਲਕੁਲ ਬਿਲਕੁਲ।
ਮਿਲਣਾ ਤੇ ਨਹੀਂ ਤੇ ਮੇਰੇ ਇਹ ਤੇ ਜਿਹੜਾ ਲੀਗਲ ਐਡਵਾਈਜ਼ਰ ਉਹ ਤੇ ਮਿਲੂਗਾ ਵੀ ਤੁਹਾਨੂੰ, ਤੁਹਾਡੇ ਨਾਲ ਸੌ ਸਲਾਹਾਂ ਵੀ ਕਰਾਂਗੇ, ਜਾਵਾਂ ਆਵਾਂਗੇ ਵੀ ਇਕੱਠੇ, ਇਲੈਕਸ਼ਨਾਂ ਵੀ ਲੜਾਂਗੇ।
ਜੀ ਜੀ ਜੀ।
ਸਾਡੀ ਲੀਗਲ ਟੀਮ ਕਿਹੜੀ, ਉਹ ਸਾਰਿਆਂ ਨੂੰ ਪਤਾ, ਦਫ਼ਤਰ ਬਹਿੰਦੀ ਹੈ ਲੀਗਲ ਟੀਮ ਸਾਡੀ, ਵਕੀਲ ਨੇ ਉਹਦੇ 'ਚ ਚਾਰ।
ਬਿਲਕੁਲ ਬਿਲਕੁਲ। ਇਹ ਤੁਹਾਨੂੰ ਇੱਕ ਬਦਨਾਮ ਕਰਨ ਦੀ ਇੱਕ ਸਾਜ਼ਿਸ਼ ਹੀ ਕਹਿ ਆਪਾਂ ਕਹਿ ਸਕਦੇ ਹਾਂ ਕਿ ਇਹ ਠੱਗ ਟਾਈਪ ਦਾ ਬੰਦਾ ਵੀ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ
ਨਹੀਂ, ਮੈਂ ਉਹਦੀ ਮੇਰਾ ਮੇਰਾ ਕੰਸਰਨ ਹੋ ਰਿਹਾ ਕਿ ਇਹ ਇਹਨੇ ਕਿਉਂ ਲਿਖਿਆ।
ਬਿਲਕੁਲ,
ਮੇਰਾ ਕੰਸਰਨ ਇਹ ਹੈ ਵੀ ਇਹ ਕਿਹੜਾ ਗਲਤ ਕੰਮ ਕਰਦਾ ਜਿਹੜਾ ਇਹਨੂੰ Member Parliament ਲਿਖਣਾ ਪਿਆ।
ਔਰ ਤੁਹਾਡਾ ਨਾਮ ਮਿਸਯੂਜ਼ ਕਰਨਾ ਪਿਆ।
ਹਾਂ, ਵੀ ਇਹ ਕਿਹੜੇ ਕਿਹੜੇ ਗਲਤ ਕੰਮ ਕਰਦਾ ਕਿ ਐਂਬਲਮ ਫਲੈਗ ਲਾ ਕੇ ਸਾਰਾ ਕੁਝ ਕਰਕੇ ਇਹ ਮਤਲਬ ਲੋਕਾਂ ਦੇ ਉੱਤੇ ਪ੍ਰਭਾਵ ਪਾ ਰਿਹਾ। ਇਹਨੂੰ ਕੋਈ ਫੜੇ ਨਾ, ਕੋਈ ਪੁਲਿਸ ਨਾ ਫੜੇ, ਕੋਈ ਨਾ ਫੜੇ, ਕਿਹੜੇ ਗਲਤ ਕੰਮ ਕਰਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਖਾੜ ਦੇ ਵਿੱਚ ਰਾਤੀ ਮੌਜੂਦ ਸੀ ਔਰ ਸਾਡੇ ਨਾਲ ਹੁਣ ਫੋਨ ਲਾਈਨ ਤੇ ਗੁਰਜੀਤ ਸਿੰਘ ਔਜਲਾ ਜੀ, ਐਮਪੀ ਹੈ Amritsar ਸਾਹਿਬ ਤੋਂ, ਉਹਨਾਂ ਨੇ ਬਿਲਕੁਲ ਕਲੀਅਰ ਕਰ ਦਿੱਤਾ ਹੈ ਕਿ ਇਹ ਜਿਹੜਾ ਰਾਤੀ ਗੱਡੀ ਵਾਲਾ ਮਾਮਲਾ ਸੀ, ਉਹਨਾਂ ਦਾ ਕੋਈ ਲੈਣ ਦੇਣ ਨਹੀਂ, ਇਹ ਬੰਦੇ ਨੂੰ ਜਾਣਦੇ ਤੱਕ ਨਹੀਂ ਔਰ ਇਹ ਬੰਦਾ ਕੋਈ ਐਦਾਂ ਦਾ ਹੋ ਸਕਦਾ ਜਿਹੜਾ ਉਹਨਾਂ ਦਾ ਨਾਮ ਮਿਸਯੂਜ਼ ਕਰ ਸਕਦਾ। ਔਰ ਔਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਲੋਕਾਂ ਨੂੰ ਵੀ ਇਹ ਅਸੀਂ ਦੱਸ ਰਹੇ ਹਾਂ ਕਿ ਕੋਈ ਵੀ ਤੁਹਾਨੂੰ ਐਦਾਂ ਦਾ ਬੰਦਾ ਮਿਲਦਾ ਤਾਂ ਉਸ ਦੀ ਪੂਰੀ ਇਨਕੁਆਇਰੀ ਕਰੋ ਔਰ ਸੰਬੰਧਿਤ ਪਰਸਨ ਨੂੰ ਦੱਸਿਆ ਜਾਵੇ ਕਿ ਤੁਹਾਡਾ ਨਾਮ ਮਿਸਯੂਜ਼ ਕਰ ਰਿਹਾ। ਬਹੁਤ ਬਹੁਤ ਧੰਨਵਾਦ ਔਜਲਾ ਸਾਹਿਬ ਤੁਹਾਡਾ ਪੂਰੀ ਜਾਣਕਾਰੀ ਦੇਣ ਲਈ।
ਸ਼ੁਕਰੀਆ। ਨਹੀਂ, ਤੁਹਾਡਾ ਵੀ ਧੰਨਵਾਦ, ਤੁਸੀਂ ਇਹੋ ਜਿਹੇ ਲੋਕਾਂ ਨੂੰ ਲੋਕਾਂ ਸਾਹਮਣੇ ਲਿਆਂਦਾ ਆ। ਸਾਡੇ ਵੀ ਧਿਆਨ 'ਚ ਆਇਆ ਕਿਸੇ ਵੇਲੇ ਇਹੋ ਜਿਹੇ ਲੋਕ ਬਹੁਤ ਨਜਾਇਜ਼ ਫਾਇਦਾ ਉਠਾਉਂਦੇ ਇਹਨਾਂ ਚੀਜ਼ਾਂ ਦਾ। ਸ਼ੁਕਰੀਆ ਤੁਹਾਡਾ ਵੀ, ਨਿਰਪੱਖ ਟੀਵੀ ਦਾ।
ਜੀ ਜੀ, ਬਹੁਤ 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 ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜਸਵਿੰਦਰ ਸਿੰਘ ਜੀ, ਤੁਸੀਂ ਕੀ ਦੇਖਿਆ ਹੁਣ ਇੱਥੇ?
ਸਰ, ਆਪਾਂ ਵੈਰੀਫਾਈ ਕਰ ਰਹੇ ਹਾਂ ਕੀ ਪ- ਸਾਰਾ ਇਹਨਾਂ ਦਾ।
ਜਿਹੜਾ ਗ- ਗੱਡੀ ਦੇ ਉੱਤੇ ਕੀ ਲਿਖਿਆ ਹੋਇਆ ਜੀ?
ਪਾਰਲੀਮੈਂਟ ਨੂੰ ਲਿਖਿਆ ਸਰ, ਬਾਕੀ ਇਹਦੇ ਦੇ parliament ਜੀ।
Member of Member of Parliament ਗੱਡੀ ਦੇ ਉੱਤੇ ਲਿਖਿਆ ਹੋਇਆ ਹੈ।
I am giving all the identify to him.
ਹਾਂਜੀ ਸਰ ਜੀ।
Sir, ਕੀ ਮਤਲਬ ਪ੍ਰਾਈਵੇਟ ਗੱਡੀ ਦੇ ਉੱਤੇ ਆਪਾਂ Member of Parliament ਲਿਖ ਸਕਦੇ ਹਾਂ?
sir, ਆਇਡੈਂਟੀਫਾਈ ਵੀ ਕਰ ਰਹੇ ਕਿਸ ਕੀ ਗੱਡੀ ਹੈ, ਕਿੱਦਾਂ ਲਿਖਿਆ ਹੋਇਆ, ਸਰਕਾਰੀ ਹੈ, ਕੀ ਹੈ।
ਅੱਛਾ ਜੀ, ਉਹ ਅ, ਗੱਡੀ ਦਾ ਨੰਬਰ ਤੁਸੀਂ ਦੇਖਿਆ ਜੀ?
ਹਰਿਆਣਾ ਨੰਬਰ ਦੀ ਗੱਡੀ।
ਹਰਿਆਣਾ ਨੰਬਰ ਗੱਡੀ ਹੈ।